ਤੁਸੀਂ ਕਿਉਂ ਨਹੀਂ ਬੋਲਦੇ ਵੀ ਸਾਰੇ ਜਾਣੇ ਸਾਡਾ ਘਰ ਤੋੜ ਕੇ, ਏਦਾਂ ਤੇ ਜਿਹਦਾ ਮਰਜ਼ੀ ਘਰ ਤੋੜ ਜਾਣਗੇ। ਆਹ ਸਾਡਾ ਮੋਟਰਸਾਈਕਲ ਤੋੜ ਗਏ।
ਕੀ ਗੱਲ ਗੱਲ ਕੀ ਹੋਈ ਸੀ?
ਗੱਲ ਵੀ ਸਾਡੇ ਘਰ ਆਏ ਬੰਦੇ, ਸਾਰੇ ਬੰਦੇ ਆਏ ਸਾਰੇ ਘਰ।
ਉਧਰ ਵੀ ਬੇਬੇ ਦੀ ਗੱਡੀ ਗੁੱਡੀ ਵੀ ਤੋੜ ਗਏ ਆ
ਸਾਡਾ ਘਰ ਤੋੜ ਗਏ,
ਹੂੰ।
ਸਾਰੀ।
ਸਾਡਾ ਘਰ ਤੋੜ ਗਏ ਸਾਰਾ।
ਬੇਬੇ ਦੇ ਘਰੇ ਡਾਟ ਡੂਟ ਮਾਰ ਗਏ ਆ।
ਉਹ ਬੜੇ ਬੰਦੇ ਸੱਦੇ, ਭਰਾ ਵੀ ਆਏ ਸਾਰੇ, ਬੜੇ ਬੰਦੇ ਆਏ। ਸਾਡਾ ਸਾਰਾ ਮੋਟਰਸਾਈਕਲ। ਮੈਂ ਤੇ ਅੱਜ ਹੀ ਆਈ ਆਪਣੇ ਸਹੁਰਿਆਂ ਤੋਂ, ਮੈਂ ਤੇ ਅੱਜ ਹੀ ਆਈ ਆਪਣੇ ਸਹੁਰਿਆਂ ਤੇ ਆਪਣੇ ਭਰਾ ਨੂੰ ਮਿਲਣ ਆਈ ਆ।
ਕੀ ਗੱਲ ਕੀ ਹੋਈ ਸੀ?
ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਗੱਲ ਹੋਈ। ਇਹਨਾਂ ਨੇ ਬੰਦੇ ਹੀ ਸੱਦੇ ਬਸ, ਬੰਦੇ ਆਏ। ਇਹਨਾਂ ਤੇ ਜਿਹਦਾ ਮਰਜ਼ੀ ਘਰ ਤੋੜ ਸਕਦੇ ਆ। ਕੋਈ ਨਹੀਂ ਪਿੰਡ ਦਾ ਬੰਦਾ ਬੋਲਿਆ, ਕੋਈ ਨਹੀਂ ਬੋਲਿਆ ਪਿੰਡ ਦਾ ਬੰਦਾ। ਅੱਜ ਸਾਡਾ ਘਰ ਤੋੜਤਾ ਚਾਚਾ, ਕੱਲ ਨੂੰ ਕਿਸੇ ਹੋਰ ਦਾ ਵੀ ਤੋੜ ਸਕਦੇ ਆ। ਤੁਸੀਂ ਕਿਉਂ ਨਹੀਂ ਬੋਲੇ? ਬੋਲਦੇ ਤਾਂ ਸਹੀ ਨਹੀਂ ਹੈ। ਸਾਡੇ ਕਿੰਨਾ ਨੁਕਸਾਨ ਕਰ ਗਏ ਆ। ਜੇ ਇੱਕ ਸੁੱਤੇ ਹੁੰਦੇ, ਮੇਰੇ ਮੁੰਡੇ ਨੂੰ ਸੱਟ ਲੱਗ ਜਾਂਦੀ, ਮੇਰੇ ਘਰ ਵਾਲੇ ਦੇ ਲੱਗ ਜਾਂਦੀ, ਕੌਣ ਜ਼ਿੰਮੇਵਾਰ ਹੈ? ਕੌਣ ਜ਼ਿੰਮੇਵਾਰ ਹੈ? ਅਸੀਂ ਤੇ ਉੱਧਰ ਗਏ ਆ।
ਕੀ ਮਸਲਾ ਕੀ ਸੀ ਇਹਨਾਂ ਦਾ, ਕੋਈ ਪਤਾ?
ਮਸਲੇ ਦਾ ਕੋਈ ਪਤਾ ਨਹੀਂ, ਮੁੰਡਾ ਮੰਡਾ ਦਾ ਕੋਈ ਚੱਕਰ ਹੋਏ, ਕੋਈ ਝਗੜਾ ਹੋਇਆ ਹੋਵੇ।
ਕਿੰਨੇ ਕੁ ਵਜੇ ਆਏ ਪਤਾ ਕੁਛ ਰਾਤ?
ਉਹ 12 ਵਜੇ।
ਕਿੰਨੇ ਕੁ ਬੰਦੇ ਸੀ?
11 12 20 25 ਆਏ ਹੋਣੇ ਕਿਤੇ। ਪੰਜੀ ਤੀਹ ਹਾਂ।
ਅੱਛਾ, ਘਰ ਦੇ ਜੀਆਂ ਨੂੰ ਤਾਂ ਨਹੀਂ ਸੱਟਾਂ ਲਾਈਆਂ ਕਿਸੇ ਨੂੰ?
ਘਰ ਦੇ ਲੱਗੀ ਕਿਸੇ ਦੇ? ਨਹੀਂ, ਘਰ ਉੱਥੇ ਮਾਈ ਇਕੱਲੀ ਸੀ ਨਾ। ਉਹ ਤਾਂ ਜਿਹੜੇ ਬਾਹਰ ਛਡਾਉਣ ਛਡਾਉਣ ਆਏ ਸੀ, ਉਹਨਾਂ ਦੇ ਵੱਜੀ। ਉਹ ਅੱਗੇ ਵੀ ਇੱਥੇ ਲੱਗਾ ਕਿਤੇ ਜਾ ਕੇ।
ਇਹ
ਉਹ ਉਧਰ ਮੁੰਡੇ ਦੇ ਲੱਗਾ।
ਇਹ ਭੰਨ ਤੋੜ ਹੀ ਕੀਤੀ ਕਿ ਜਾਂ ਰੋੜੇ ਰਾੜੇ ਵੀ ਮਾਰੇ ਆ?
ਨਹੀਂ ਨਹੀਂ, ਭੰਨ ਤੋੜ ਹੀ ਕੀਤੀ ਹੈ।
ਮੁੰਡਿਆਂ ਮੰਡਿਆਂ ਦੀ ਗੱਲ ਹੋਈ, ਸਾਨੂੰ ਜ਼ਿਆਦਾ ਨਹੀਂ ਨਾ ਪਤਾ।
ਇਹ ਘਰ ਕਿਹਦਾ ਵਾ?
ਇਹ ਮੇਰੀ ਤਾਈ ਦਾ ਆ।
ਕੀ ਨਾਂ ਉਹਨਾਂ ਦਾ?
ਪਿੰਕੀ।
ਅੱਛਾ, ਤੇ ਇੱਥੇ ਘਰ 'ਚ ਕੌਣ ਕੌਣ ਰਹਿੰਦਾ?
ਕੱਲੀ ਤਾਈ ਰਹਿੰਦੀ ਆ, ਮੁੰਡੇ ਬਾਹਰ ਹੀ ਰਹਿੰਦੇ ਆ ਤੇ ਕੁੜੀ ਵਿਆਹੀ ਆ।
ਤੇ ਫਿਰ ਲੜਾਈ ਕਿਹਦੇ ਨਾਲ ਸੀ?
ਮੁੰਡਾ ਆਇਆ ਸੀ ਨਾ ਕੱਲ ਗੱਡੀ ਤੋਂ, ਉਹ ਆਇਆ ਸੀ ਤਾਈ ਦਾ ਪਤਾ ਲੈਣ, ਤਾਈ ਠੀਕ ਨਹੀਂ ਨਾ ਰਹਿੰਦੀ।
ਹਾਂ। ਹਾਂ।
ਹਾਂਜੀ, ਉਹ ਪਤਾ ਲੈਣ ਆਇਆ ਸੀ ਤੇ ਉਹ ਆਪਸ ਵਿੱਚ ਉੱਧਰ ਸਾਡੇ ਚਾਚੇ ਦਾ ਘਰ ਆ ਨਾ, ਉੱਧਰ ਖਲੋਤੇ ਸੀ।
ਹੂੰ।
ਉੱਧਰ ਕਿਤੇ ਬੋਲ ਪਏ ਆਪਸ ਵਿੱਚ ਹੀ ਕਿਤੇ, ਉਹ ਤੋਂ ਹੋ ਗਈ ਲੜਾਈ।
ਤੇ ਫਿਰ ਇਹ ਰਾਤ ਨੂੰ ਆਏ ਮੁੰਡੇ?
ਫਿਰ ਇਹਨਾਂ ਨੇ ਲੜਾਈ ਹੋ ਗਈ, ਮੁੜ ਕੇ ਮੁੰਡੇ ਮੰਡੇ ਚਲ ਗਏ ਆ। ਮੁੜ ਕੇ ਰਾਤ ਇਹਨਾਂ ਨੇ 12-1 ਵਜੇ ਮੁੰਡੇ ਬੁਲਾ ਲਏ ਆ, 12 ਕੁ ਵਜੇ ਨਾ ਆਏ ਮੁੰਡੇ।
ਹਾਂ। ਕਿੰਨੇ ਕੁ ਜਾਣੇ ਸੀ?
ਹੈਗੇ 20-25 ਜਾਣੇ, ਸਾਰੇ ਦਾਤਰ ਲੈ ਕੇ ਆਏ ਵੱਡੇ ਵੱਡੇ, ਤਾਂ ਸਾਰਾ ਕੱਚ ਕੁੱਚ ਤੋੜ ਕੇ ਚਲ ਗਏ ਆ।
ਅੱਛਾ। ਸੱਟ ਤੇ ਨਹੀਂ ਲਾਈ ਕਿਸੇ ਦੇ?
ਨਹੀਂ, ਸੱਟ ਨਹੀਂ ਲੱਗੀ, ਬਚ ਗਏ। ਫਿਰ ਚਲ ਗਿਆ ਸੀ ਇੱਥੋਂ ਉਹ, ਫਿਰ ਗੱਡੀ ਛੱਡ ਕੇ ਆਏ ਨਾ ਲੁਧਿਆਣੇ, ਤੇ ਉਹ ਫਿਰ ਚਲ ਗਿਆ ਸੀ।
ਹਾਂ।